ਆਪਾਂ ਖੜੇ ਹੋਏ ਆ Express 152D, ਜਿਹੜਾ ਕਿ ਅੰਬਾਲੇ ਤੋਂ ਆਉਂਦਾ ਹੈ ਤੇ ਜੈਪੁਰ ਨੂੰ ਜਾਂਦਾ ਆ, Rajasthan, ਗੁਜਰਾਤ, ਇਹ ਵਾਲੀਆਂ ਸਾਈਡਾਂ ਨੂੰ ਜਾਂਦਾ ਹੈ। ਹੁਣ ਤੁਹਾਨੂੰ ਰੋਡ ਵਿਖਾਉਣੇ ਆ। ਰੋਡ ਵੇਖੋ ਵੀ ਆਹ ਜਿਹੜਾ ਥੱਲੇ ਰੋਡ ਆ ਰਿਹਾ ਹੈਗਾ, ਇਹ ਜੈਪੁਰ ਨੂੰ ਜਾਣਾ ਹੈਗਾ, ਇੱਧਰਲੇ ਬੰਨੇ ਆ ਰਿਹਾ ਹੈਗਾ ਤੇ ਇਹ ਜੈਪੁਰ ਨੂੰ ਜਾਣਾ ਹੈ।
ਹਾਂਜੀ,
ਤੇ ਕਿੰਨਾ ਤਕੜਾ ਦਿਮਾਗ ਲਾਇਆ ਗਿਆ ਇਹ ਰੋਡ ਬਣਾਉਣ ਵਾਸਤੇ।
ਸਹੀ ਗੱਲ ਆ ਬਾਈ, ਇੰਜੀਨੀਅਰ ਨੇ ਦੇਖ ਹਨਾ ਕੁੱਲ ਚੀਜ਼ ਤਰੀਕੇ ਨਾਲ ਬਣਾਈ ਗਈ ਆ ਵੀ ਜੇ ਜੈਪੁਰ ਨੂੰ ਉਤਰਨਾ ਥੱਲੇ ਤੇ ਇਧਰੋਂ ਆ ਥੱਲੜਲਾ ਵੀ 3 ਲਾਈਨ ਹੋ ਜਾਂਦਾ ਤੇ ਇਧਰੋਂ ਆ ਉੱਪਰਲਾ ਐਕਸਪ੍ਰੈਸ ਹਾਈਵੇ ਵੀ 3 ਲਾਈਨ ਆ।
ਤੇ ਹੋਰ ਵੇਖ, ਜੇ ਮੰਨ ਲਓ ਵੀ ਕੋਈ ਗਲਤੀ ਵੀ ਕਰਦਾ ਨਾ, ਉਹ ਕੈਮਰੇ ਵੇਖ ਉਹ ਕੈਮਰੇ ਸਾਹਮਣੇ ਲੱਗੇ ਕੈਮਰੇ, ਉਹਦੇ ਬਾਕਸ ਦੇ ਵਿੱਚ ਕੈਮਰੇ, ਉਹਨੇ ਲਾਈਟਾਂ ਜਿਹੜੀ ਚਾਰਜਿੰਗ ਹੁੰਦੀ ਆ, ਬੈਟਰੀਆਂ ਲੱਗੀਆਂ ਹੋਈਆਂ
ਹਾਂ, ਸਾਹਮਣੇ, ਉਹ ਬਾਕਸ ਦੇ ਵਿੱਚ, ਹਾਂ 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 ਹਾਂ, ਉਹ ਵੀ ਕੈਮਰੇ ਦਿਖ ਰਹੇ ਆ, ਉਹ ਤਾਂ ਖੰਭੇ ਦੇ ਉੱਪਰ ਆ ਜਮਾ ਬਾਈ, ਹਾਂ।
ਤੇ ਉੱਪਰ ਲਾਈਟਾਂ ਵੀ ਲੱਗੀਆਂ ਹੋਈਆਂ। ਇਹ ਨਹੀਂ ਤੁਸੀਂ ਰੋਡ ਤੇ ਜਾਂਦੇ ਤੇ ਤੁਸੀਂ ਹਨੇਰੇ ਦੇ ਵਿੱਚ ਜਾ ਰਹੇ ਜੇ, ਇਹ ਤੁਹਾਨੂੰ ਜਿਹੜੇ ਆ ਲਾਈਟ ਦਾ ਵੀ ਪ੍ਰਬੰਧ ਸਾਰੇ ਹਾਈਵੇ ਤੇ ਕੀਤਾ ਆ।
ਹੂੰ ਹੂੰ
ਫਿਰ ਪੈਟਰੋਲਿੰਗ, ਇਸ ਰੋਡ ਤੇ ਪੈਟਰੋਲਿੰਗ ਵੀ ਬਹੁਤ ਜ਼ਿਆਦਾ ਚੱਲਦੀ ਰਹਿੰਦੀ ਆ। ਕੋਈ ਮੰਨ ਲਓ ਪਹਿਲੀ ਗੱਲ ਤਾਂ ਛੇਤੀ ਹਾਦਸਾ ਕੋਈ ਹੁੰਦਾ ਹੀ ਨਹੀਂ ਇੱਥੇ, ਜੇ ਕੋਈ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਐਂਬੂਲੈਂਸ ਜਾਂ ਕੁਝ ਵੀ ਆ ਉਹ ਸਾਰਾ ਕਰ ਦਿੰਦੇ ਆ
ਹੂੰ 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 ਹੈਲਪਲਾਈਨ ਨੰਬਰ ਵੀ ਆਉਂਦਾ ਬਾਈ, ਮੈਂ ਵੇਖਿਆ ਸੀਗਾ।
ਹੈਲਪਲਾਈਨ। ਔਰ ਇੱਕ ਹੋਰ ਏ, ਜਦੋਂ ਤੁਸੀਂ ਕਿਲੋਮੀਟਰ ਤੈਅ ਕਰਦੇ ਜੇ, ਜਿਵੇਂ ਆਪਾਂ 1 ਕਿਲੋਮੀਟਰ ਤੈਅ ਕੀਤਾ, ਇਹਦੇ ਵਿੱਚ ਤੁਹਾਨੂੰ ਇਹ ਆ ਵੀ 1 ਕਿਲੋਮੀਟਰ ਦੇ ਵਿੱਚ 200 ਮੀਟਰ ਬਾਅਦ ਤੁਹਾਨੂੰ ਬੋਰਡ ਲੱਗਾ ਦਿਸੇਗਾ।
ਹੂੰ ਹਾਂਜੀ। ਹੂੰ ਹੂੰ
200 ਮੀਟਰ ਤੈਅ ਕੀਤਾ, ਫਿਰ ਉਹਨਾਂ ਦਾ 400 ਹੋ ਜਾਣਾ, ਫਿਰ 600, 800, ਫਿਰ ਕਿਲੋਮੀਟਰ ਤੁਹਾਡਾ ਚੇਂਜ ਹੋਏਗਾ।
ਹੂੰ ਸਹੀ ਆ।
ਤੇ ਖਾਸ ਤੌਰ ਤੇ ਜਦੋਂ ਆਹ ਵੇਖ ਇਧਰ ਗੋਲ ਗਲਾਈ ਦੇ ਵਿੱਚ ਆ ਰਿਹਾ ਨਾ, ਜਿੰਨੇ ਚੜ੍ਹਨਾ ਹੈ ਉਹਦੇ ਵਾਸਤੇ ਵੀ ਪੂਰਾ ਉਹਨੂੰ ਥੋੜੀ ਨੌਲੇਜ ਹੋਣੀ ਚਾਹੀਦੀ ਆ, ਵੀ ਨੌਲੇਜ ਹੋਏਗੀ ਤਾਂ ਹੀ ਉਹ ਇਹਨੂੰ ਧਿਆਨ ਨਾਲ ਚੱਲ ਕੇ, ਆਮ ਬੰਦਾ ਜਿਹੜਾ ਪਹਿਲੀ ਵਾਰੀ ਆਉਂਦਾ ਨਾ,
ਹਾਂ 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 ਹੂੰ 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 ਹੁਣ ਬਾਈ ਜੇ ਆਪਾਂ ਇਧਰੋਂ ਆਪਾਂ ਇੱਧਰ ਨਾਗੌਰ ਪਤਾ ਨਹੀਂ ਕਿਹੜਾ ਸ਼ਹਿਰ ਆ, ਜੇ ਆਪਾਂ ਉੱਧਰ ਜਾਣਾ ਹੋਵੇ ਤਾਂ ਆਪਾਂ ਇੱਧਰ ਦੀ ਉਤਰਨਾ, ਜੇ ਆਪਾਂ ਜੈਪੁਰ ਵਾਲੀ ਸਾਈਡ ਜਾਣਾ ਹੋਵੇ ਇੱਧਰ ਤੇ ਫਿਰ ਆਪਾਂ ਉੱਥੋਂ ਹੀ ਮਾਰ ਲੈਣਾ ਕੱਟ, ਉੱਥੋਂ ਕੱਟ ਮਾਰ ਕੇ ਸਿੱਧਾ ਉੱਧਰ ਨੂੰ।
ਹਾਂ ਜਿਵੇਂ ਆਪਾਂ ਜੇ ਜੈਪੁਰ ਜਾਣਾ ਤੇ ਆਪਾਂ ਉੱਧਰ ਦੀ ਵੀ ਉਤਰ ਸਕਦੇ ਹਾਂ। ਤੇ ਜਿਹੜੇ ਨੇ ਮੰਨ ਲਓ ਵੀ ਇੱਧਰ ਨੂੰ ਦੂਜੇ ਬੰਨੇ ਜਾਣਾ ਤੇ ਉਹਨੂੰ ਇਸ ਸਾਈਡ ਨੂੰ ਘੁੰਮ ਕੇ ਫੇਰ ਹੀ ਜਾਣਾ ਪੈਣਾ।
ਹੂੰ ਹੂੰ
ਇਹ ਤਾਂ ਇਸ Express rode ਦੇ ਤੁਹਾਨੂੰ ਫਾਇਦੇ ਦੱਸੇ ਆ, ਪਰ ਇਹਦੇ ਉਲਟਾ ਨੁਕਸਾਨ ਵੀ ਹੋਏ ਆ।
ਹਾਂਜੀ।
ਨੁਕਸਾਨ ਕਿਹਨਾਂ ਦੇ ਹੋਏ ਆ? ਨੁਕਸਾਨ ਉਹ ਲੋਕਾਂ ਦੇ ਹੋਏ ਜਿਨ੍ਹਾਂ ਦੀਆਂ ਜ਼ਮੀਨਾਂ ਇਹ ਰੋਡ ਦੇ ਵਿੱਚ ਆਈਆਂ ਨੇ। ਹੁਣ ਮੰਨ ਕੇ ਚੱਲੋ ਵੀ ਇਹ ਰੋਡ ਨਿਕਲ ਗਿਆ, ਘੱਟੋ ਘੱਟ ਇੱਕ ਕਿੱਲੇ ਦੀ ਚੌੜਾਈ ਤਾਂ ਹੈਗੀ ਆ।
ਹੂੰ ਹੂੰ ਹੈਗੀ ਆ, ਕੋਈ ਸ਼ੱਕ ਨਹੀਂ।
ਮੰਨ ਲਓ ਉਹਨਾਂ ਨੂੰ ਪੈਸੇ ਵੀ ਮਿਲ ਗਏ, ਕਈਆਂ ਨੂੰ ਖੱਜਲ ਖਵਾਰੀ ਹੋ ਕੇ ਮਿਲੇ, ਕਈਆਂ ਨੂੰ ਆਰਾਮ ਨਾਲ ਮਿਲ ਗਏ, ਪਰ ਕਈਆਂ ਨੂੰ ਰੇਟ ਜਿਹੜਾ ਦਾ ਪੂਰਾ ਨਹੀਂ ਮਿਲਿਆ।
ਹੂੰ ਹੂੰ
ਪਰ ਜਿਨ੍ਹਾਂ ਦੇ ਵਿੱਚੋਂ ਦੀ ਨਿਕਲ ਗਿਆ, ਹੁਣ ਮੰਨ ਲਓ ਰੋਡ ਨਿਕਲ ਗਿਆ, ਇਹ ਉਧਰ ਵੇ ਹੁਣ ਉਹ ਸਾਰੀ ਫਸਲ ਹੈ, ਰੋਡ ਵਿੱਚੋਂ ਨਿਕਲ ਗਿਆ, ਉਹਨਾਂ ਦੀ ਤਾਂ ਜ਼ਮੀਨ ਵੀ ਬਰਬਾਦ ਹੋ ਗਈ, ਪੂਰੇ ਪੈਸੇ ਵੀ ਨਹੀਂ ਮਿਲੇ।
ਹਾਂ ਹੂੰ ਸਹੀ ਆ। ਹੂੰ
ਖਾਸ ਤੌਰ ਤੇ ਦੂਰੋਂ ਆਉਣ ਜਾਣ ਵਾਲਿਆਂ, ਲੰਬੇ ਸਫ਼ਰ ਵਾਲਿਆਂ ਨੂੰ ਫਾਇਦਾ ਹੋਇਆ, ਪਰ ਜਿਹੜੇ ਲੋਕਲ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਨਾ, ਉਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ।
ਹੂੰ ਹੂੰ
ਤੇ ਉਮੀਦ ਕਰਦੇ ਆ ਸ਼ਾਇਦ ਸਰਕਾਰ ਨੇ।
ਜੇ ਆਪਾਂ ਕਹੀਏ ਇਹਦਾ ਇੱਕ ਪਹਿਲੂ ਨਹੀਂ, ਮਤਲਬ ਵੀ ਜੇ ਫਾਇਦੇ ਹੋਏ ਆ ਤਾਂ ਨੁਕਸਾਨ ਵੀ ਹੋਇਆ।
ਨੁਕਸਾਨ, ਇਹ ਦੋਵੇਂ ਡਬਲ ਮਾਈਂਡ ਕੰਮ ਚੱਲਦੇ ਹੀ ਹੁੰਦੇ ਨੇ। ਜੇ ਕਿਤੇ ਤਰੱਕੀ ਕੀਤੀ ਜਾਂਦੀ ਆ ਤੇ ਨੁਕਸਾਨ ਵੀ ਹੁੰਦੇ ਆ। ਬਾਕੀ ਨੁਕਸਾਨ, ਬਾਕੀ ਕੰਮ ਵਧੀਆ, ਸਰਕਾਰ ਦੀ ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਸਿਫਤ ਬਣਦੀ ਆ, ਬਹੁਤ ਵਧੀਆ ਉਪਰਾਲਾ ਕਰ ਰਹੇ ਆ।
ਨੁਕਸਾਨ ਵੀ ਖਾਣਾ ਪੈ ਜਾਂਦਾ ਕਈ ਵਾਰ। ਹੂੰ ਹੂੰ।
ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ, ਕਮੈਂਟ ਕਰ ਦੇਣਾ। ਬਹੁਤ ਬਹੁਤ ਧੰਨਵਾਦ।